कलकत्ता में गार्ड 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 आपके निरीक्षण के लिए हाजिर है श्रीमान। कैरियो कैरियो ਹਾਂ ਅੰਕੀ ਇਸ ਸਮਝਾ ਲਿਆ ਕਿ ਉਹ ਲੀਗਲ ਬੇਟਿੰਗ ਬਾਰੇ ਹੈ ਅੱਛਾ ਕਰੀਂ ਅੱਜ ਤੋਂ ਉਹਨਾਂ ਦਾ ਚਾਰਜ ਤੋਂ ਬਾਰੇ ਕਿੰਨੇ ਮੀਟਿਕ ਜਨਾ ਕਰ ਰਹੇ ਹੋ ਜੀ ਮੈਂ 22 ਫਰਵਰੀ ਨੂੰ ਅੱਜ ਐਸਐਸਪੀ ਖੰਨਾ ਦਾ ਚਾਰਜ ਹੰਮਾਲਿਆਗਾ ਤੇ ਜਿਵੇਂ ਕਿ ਮੈਂ ਜਸਟ ਅਭੀ ਚਾਰਜ ਹੀ ਲਿੱਤਾ ਹੈਗਾ ਤੇ ਮੈਨੂੰ ਏਰੀਆ ਦਾ ਤਾਂ ਹੌਲੀ ਹੌਲੀ ਪਤਾ ਲੱਗੇਗਾ ਬਟ ਜਿਵੇਂ ਕਿ ਗਵਰਨਮੈਂਟ ਵੱਲੋਂ ਨਿਰਦੇਸ਼ ਹੈ ਤੇ ਸਾਡੇ ਡੀਜੀਪੀ ਸਾਹਿਬ ਵੱਲੋਂ ਜੋ ਸਾਨੂੰ ਡਾਇਰੈਕਸ਼ਨਸ ਦਿੱਤੇ ਹੋਏ ਕਿ ਆ ਪੰਜਾਬ ਨੂੰ ਇੱਕ ਨਸ਼ਾ ਮੁਕਤ ਪੰਜਾਬ ਬਣਾਉਣਾ ਹੈ ਤੇ ਕ੍ਰਾਈਮ ਫ੍ਰੀ ਪੰਜਾਬ ਬਣਾਉਣ ਦੀ ਜੋ ਸਾਡੀ ਇੱਕ ਮਹਿੰਗ ਚੱਲੀ ਰਹੀ ਹੈ ਆਲਰੇਡੀ ਤੋਂ ਉਹਦੇ ਡਾਇਰੈਕਸ਼ਨ ਸਰ ਦੇ ਡਾਇਰੈਕਸ਼ਨਸ ਨੂੰ ਫਾਲੋ ਕਰਦੇ ਹੋਏ ਕੰਮ ਕਰਨਾ ਹੈਗਾ ਤੇ ਦੂਜੀ ਚੀਜ਼ ਜੋ ਡੀਜੀਪੀ ਸਾਹਿਬ ਦੇ ਡਾਇਰੈਕਸ਼ਨਸ ਹੈ ਕਿ ਇੱਕ ਜ਼ੀਰੋ ਟੋਲਰੈਂਸ ਟਵਰਡਸ ਕ腐ਸ਼ਨ ਤੇ ਉਹ ਚੀਜ਼ ਨੂੰ ਵੀ ਫਾਲੋ ਕਰਦੇ ਹੋਏ ਕੰਮ ਕਰਨਾ ਹੈਗਾ ਤੇ ਮੀਡੀਆ ਦਾ ਵੀ ਕੋਆਪਰੇਸ਼ਨ ਦੀ ਲੋੜ ਰਹੇਗੀ ਕਿਉਂਕਿ ਜੋ ਇਹ ਸਾਰੇ ਕੇ ਸਾਰੇ ਸਾਡੇ ਇੱਕ ਇਨੀਸ਼ੀਏਟਿਵਸ ਵੀ ਜੋ ਚੱਲ ਰਹੇ ਆ ਜੋ ਇਹ ਡੀਜੀਪੀ ਸਾਹਿਬ ਦੇ ਜੋ ਆਈਡੀਆਜ਼ ਹਨਾ ਨੂੰ ਫਾਲੋ ਕਰਦੇ ਹੋਏ ਤੇ ਉੱਥੇ ਸੁਸਾਇਟੀ ਦੀ ਤੇ ਮੀਡੀਆ ਦੀ ਵੀ ਸਾਨੂੰ ਕੋਆਪਰੇਸ਼ਨ ਦੀ ਲੋੜ ਰਹੇਗੀ ਤੇ ਅਸੀਂ ਆਹੀ ਇੱਕ ਉਮੀਦ ਕਰਦੇ ਕਿ ਅਸੀਂ ਪੰਜਾਬ ਨੂੰ ਇੱਕ ਪੋਜ਼ਿਟਿਵ ਤੇ ਬਹੁਤ ਹੀ ਬ੍ਰਾਈਟ ਇੱਕ ਭਵਿਕ ਅਸੀਂ ਦੇ ਪਾਏਗੇ ਤੇ ਪੰਜਾਬ ਨੂੰ ਅਸੀਂ ਕ੍ਰਾਈਮ ਫ੍ਰੀ ਬਣਾਉਣ ਚ ਕਾਮਯਾਬ ਹੋਏਗੇ ਤੇ ਆਹੀ ਮੇਰਾ ਮੈਸੇਜ ਵੀ ਹੈਗਾ ਤੇ ਆਹੀ ਮੇਰੀ ਇੱਕ ਆ ਟ੍ਰਾਈ ਵੀ ਰਹੇਗੀ ਕਿ ਇੱਕ ਜਿਹੜਾ ਮੇਰਾ ਟਿਨਿਓਰ ਰਹੇਗਾ ਇਨ ਖੰਨਾ ਤੇ ਮੈਂ ਪੰਜਾਬ ਤੇ ਖੰਨਾ ਨੂੰ ਕ੍ਰਾਈਮ ਫ੍ਰੀ ਕਰਨ ਚ ਆਪਣਾ ਇਨ ਯੋਗਦਾਨ ਦੇ ਪਾਉਂ ਆ ਵੂਮਨ ਵਾਸਤੇ ਵੀ ਮੈਸੂ ਆ ਵੂਮਨ ਦੇ ਲਈ ਦੇਖੋ ਜੀ ਅਗਰ ਕ੍ਰਾਈਮ ਫ੍ਰੀ ਹੋ ਜਾਏਗਾ ਤੇ ਸਾਰਿਆਂ ਦੇ ਲਈ ਰਹੇਗਾ ਸਪੈਸ਼ਲ ਫੋਕਸ ਸਾਡਾ ਜੋ ਇੱਕ ਡਾਊਨ ਰੋਡਨ ਜੋ ਥੋੜੇ ਜਿਹਾ ਪਿਛੇ ਜੋ ਬੈਕਵਰਡ ਜੋ ਹੁੰਦਾ ਹੈਗਾ ਥੋੜਾ ਤੇ ਉਹਦੇ ਵਿੱਚ ewomen ਦਾਬਿਕ ਰਹਿੰਦਾ ਹੈਗਾ ਕਿ ਉਹਨਾਂ ਨੂੰ ਕੰਫਰਟੇਬਲ ਫੀਲ ਹੋਏ ਪੁਲੀਸ ਕੋਲ ਆਉਣ ਦੇ ਵਿੱਚ ਵੀ ਤੇ ਉਹਨਾਂ ਨੂੰ ਜਦੋਂ ਆਪਣਾ ਡੇਲੀ ਕੰਮਕਾਜ ਤੇ ਜਾਂਦੇ ਹੈ ਇਹ ਡੇਲੀ ਲਾਈਫ ਨੂੰ ਆਪਣੀ ਨੂੰ ਜਿੰਦੇ ਉਹਦੇ ਵਿੱਚ ਨਾਲ ਨੂੰ ਕੋਈ ਵੀ ਅਨਸੇਫ ਵਾਲਾ ਫੀਲਿੰਗ ਨਹੀਂ ਤੇ ewomen ਸੇਫਟੀ ਦੇ ਲਈ ਸਾਡੀ ਪੂਰੀ ਕੀ ਪੂਰੀ 100% ਸਾਡੀ ਡੈਡੀਕੇਸ਼ਨ ਦੇ ਨਾਲ ਕੰਮ ਕਰਨ ਦੀ ਇੱਕ ਨੀਅਤ ਹੈ